ਹਾਂਜੀ ਸਕੱਤਰ ਸਾਹਿਬ, ਜਿਹੜਾ ਇੱਕ ਜੱਥਾ ਜਾ ਰਿਹਾ, ਜ਼ਰੂਰ ਇਹ ਜਾਣਕਾਰੀ ਦਿਓ ਕਿ ਕਦੋਂ ਜਾ ਰਿਹਾ, ਕਦੋਂ ਵਾਪਸ ਆਏਗਾ ਤੇ ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰੇ ਕਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ 'ਤੇ ਵਿਸ਼ੇਸ਼ ਰੂਪ ਜਥਾ ਭੇਜਿਆ ਜਾ ਰਿਹਾ। ਇਹ ਜਥਾ 21 ਤਰੀਕ ਨੂੰ ਪਾਕਿਸਤਾਨ ਲਈ ਰਵਾਨਾ ਹੋਵੇਗਾ, ਜਿੱਥੇ ਇਹ ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਉਪਰੰਤ 28 ਤਰੀਕ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਆ, ਉਹ ਮਨਾ ਕੇ 30 ਤਰੀਕ ਨੂੰ ਵਾਪਸ ਆਏਗਾ। ਇਹ ਜਥਾ ਜਿਹੜਾ ਲਗਭਗ 340 ਨਾਂ ਅਸੀਂ ਇਹ ਜਥੇ ਲਈ ਭੇਜੇ ਸੀਗੇ, ਜਿਸ 'ਚੋਂ 323 ਵੀਜ਼ੇ ਸਾਨੂੰ ਮਿਲਿਆ ਅਤੇ 17 ਨਾਂ ਕੱਟੇ ਗਏ। ਅਸੀਂ ਭਾਵੇਂ ਕਿ 23 ਨਾਂ ਕੱਟੇ ਗਏ ਨੇ, ਪਰ ਪਿਛਲੀ ਵਾਰ ਜਿੰਨੀ ਵੱਡੀ ਪੱਧਰ 'ਤੇ ਨਾਂ ਕੱਟੇ ਸੀ, ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਐਤਕਾਂ ਇੰਨੇ ਨਾਂ ਨਹੀਂ ਕੱਟੇ। ਪਰ ਅਸੀਂ ਬੇਨਤੀ ਕਰਦੇ ਕਿ ਇਹ ਵੀ ਨਾਂ ਨਹੀਂ ਕੱਟੇ ਜਾਣੇ ਚਾਹੀਦੇ, ਕਿਉਂਕਿ ਜਿਹੜਾ ਜਿਹਨੇ ਵੀ ਪਾਸਪੋਰਟ ਦਿੱਤਾ ਹੁੰਦਾ, ਉਹਦੀ ਸ਼ਰਧਾ ਹੁੰਦੀ ਕਿ ਮੈਂ ਜਿਹੜੇ ਵਿਛੜੇ ਗੁਰਧਾਮ ਨੇ ਪਾਕਿਸਤਾਨ ਦੇ, ਉਹਨਾਂ ਦੇ ਮੈਂ ਦਰਸ਼ਨ ਕਰਕੇ ਆਵਾਂ। ਪਰ ਜਦੋਂ ਨਾਂ ਕੱਟਿਆ ਜਾਂਦਾ ਤਾਂ ਉਹ ਸੰਗਤ ਦੇ ਮਨ 'ਚ ਬਹੁਤ ਰੋਸ ਪ੍ਰਗਟ ਹੁੰਦਾ, ਕਿਉਂਕਿ ਐਟ ਟਾਈਮ 'ਤੇ ਨਾਂ ਕੱਟੇ ਜਾਣ ਨਾਲ ਵਾਕਈ ਦੁੱਖ ਹੁੰਦਾ ਆ, ਕਿਉਂਕਿ ਉਹ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਚਾਹੁੰਦੇ ਹੁੰਦੇ ਆ ਅਤੇ ਉਹ ਨਾਂ ਕੱਟੇ ਜਾਣ ਕਰਕੇ ਉਹ ਦਰਸ਼ਨਾਂ ਤੋਂ ਵਾਂਝੇ ਰਹਿ ਜਾਂਦੇ ਆ। ਇਸ ਲਈ ਮੈਂ ਬੇਨਤੀ ਕਰਦਾ ਕਿ ਜਿਹੜੇ ਨਾਂ ਕੱਟਣੇ ਹੋਣ ਸਰਕਾਰ ਨੇ, ਉਹ ਪਹਿਲਾਂ ਹੀ, ਕਿਉਂਕਿ ਲਿਸਟਾਂ ਗਈਆਂ ਹੁੰਦੀਆਂ ਨੇ ਅਤੇ ਜਦੋਂ ਵੀਜ਼ੇ ਲੱਗਣ ਦੀ ਜਦੋਂ ਪ੍ਰੋਸੈਸ ਚੱਲਦਾ, ਉਹ ਤੋਂ ਪਹਿਲਾਂ ਜੇ ਵੈਰੀਫਾਈ ਕਰਕੇ ਅਤੇ ਨਾਂ ਕੱਟ ਦਿੱਤੇ ਜਾਣ, ਤਾਂ ਜੋ ਮੌਕੇ 'ਤੇ ਜਿਹੜੇ ਨਾਂ ਕੱਟਣੇ ਔਖੇ ਹੋ ਜਾਂਦੇ ਆ। ਪਹਿਲੀ ਗੱਲ ਤਾਂ ਨਾਂ ਕੱਟਣੇ ਨਹੀਂ ਚਾਹੀਦੇ ਜਿਹੜੀ ਜਾਂ ਤਾਂ ਜੋ ਸੰਗਤ ਵੱਧ ਤੋਂ ਵੱਧ ਪਾਕਿਸਤਾਨ ਜਿਹੜੇ ਸਥਿਤ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰ ਸਕਣ। ਇਹ ਜਿਹੜਾ ਜਥਾ ਇਹ 28 ਤਰੀਕ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾ ਕੇ ਅਤੇ 30 ਜੂਨ ਨੂੰ ਜਿਹੜਾ ਉਹ ਵਾਪਸ ਪੰਜਾਬ ਆਏਗਾ।
ਜੀ, ਤਾਂ ਵਿਸ਼ੇਸ਼ ਤੌਰ 'ਤੇ ਕੀ ਕੀ ਪ੍ਰਬੰਧ ਜੋ ਸਕੱਤਰ ਸਾਹਿਬ ਕੀਤੇ ਗਏ ਨੇ ਉੱਥੇ ਜੱਥੇ ਵਾਸਤੇ ਵਿਸ਼ੇਸ਼?
ਜਿਹੜੇ ਉੱਥੋਂ ਦਾ ਪ੍ਰਬੰਧ ਰਿਹਾਇਸ਼ ਦਾ ਅਤੇ ਲੰਗਰ ਦਾ, ਉਹ ਲਗਭਗ ਸਾਰੇ ਹੀ ਪ੍ਰਬੰਧ ਪਾਕਿਸਤਾਨ ਕਮੇਟੀ ਕੋਲ ਆ, ਅਤੇ ਕਿਉਂਕਿ ਲੰਗਰ ਦਾ ਪ੍ਰਬੰਧ ਦੀ ਜ਼ਿਆਦਾ ਸ਼ਿਕਾਇਤ ਆਉਂਦੀ ਰਹੀ ਹੈ, ਲੱਗਦਾ ਕਿ ਐਤਕਾਂ ਉਹ ਠੀਕ ਹੋਣਗੇ ਅਤੇ ਰਿਹਾਇਸ਼ ਦੀ ਕੋਈ ਮੁਸ਼ਕਿਲ ਨਹੀਂ ਆਉਣੀ, ਕਿਉਂਕਿ ਜਥਾ ਛੋਟਾ ਆ, ਇਹ ਕਰਕੇ ਮੈਨੂੰ ਲੱਗਦਾ ਨਹੀਂ ਕੋਈ ਰਿਹਾਇਸ਼ ਦੀ ਕੋਈ ਮੁਸ਼ਕਿਲ ਆਵੇ।
ਸੰਗਤ ਨੂੰ ਕੀ ਬੇਨਤੀ ਕਰਨੀ ਚਾਹੋਗੇ ਜਿਹੜੀ ਜਾ ਰਹੀ ਹੈ ਉੱਥੇ?
ਸੰਗਤ ਨੂੰ ਇਹ ਬੇਨਤੀ ਹੈ ਕਿ ਆਪਣੇ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ ਨੇ ਅਤੇ ਗੁਰਧਾਮਾਂ ਦੇ ਦਰਸ਼ਨ ਹੀ ਕਰਨ। ਉੱਥੇ ਜਿਹੜੇ ਜਿਸ ਤਰ੍ਹਾਂ ਕੋਈ ਵਾਧੂ ਸਮਾਨ ਜੋ ਲਿਆਉਂਦੇ ਆ, ਜੇ ਕੋਈ ਮੁੜ ਕੇ ਉੱਥੇ ਰੋਕਦਾ ਆ, ਉਹਦੇ ਨਾਲ ਸੰਗਤ ਦੀ ਜਿਹੜਾ ਆਮ ਸਿੱਖ ਕੌਮ 'ਚ ਮਾੜਾ ਪ੍ਰਭਾਵ ਪੈਂਦਾ। ਇਸ ਕਰਕੇ ਸਮਾਨ ਓਨਾ ਕੁ ਖਰੀਦੋ ਜਿੰਨਾ ਕੁ ਤੁਸੀਂ ਲਿਆ ਸਕਦੇ ਹੋ ਅਤੇ ਉੱਥੇ।